ਇੱਕ ਸੁਖਪ੍ਰੀਤ ਸਿੰਘ ਹੈ ਬੰਟੀ, ਉਹ ਬਾਈ ਪੰਜ
ਨਹੀਂ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ ਨਹੀਂਓ ਲੱਭਣੇ, ਹਾਏ ਨਹੀਂਓ ਲੱਭਣੇ, ਨਹੀਂਓ ਲੱਭਣੇ।
ਦੋ ਹਜ਼ਾਰ ਪੱਚੀ ਨੂੰ ਦੁਨੀਆ ਛੱਡ ਕੇ ਚੁੱਕਿਆ ਜੀ। ਬੇਟੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਅੱਜ ਜਿਹੜੇ ਵੀਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇਹਨਾਂ ਦਾ ਨਾਮ ਹੈ ਅੰਮ੍ਰਿਤਪਾਲ ਸਿੰਘ ਅਤੇ ਇਹਨਾਂ ਦੇ ਧਰਮ ਪਤਨੀ ਭੈਣ ਜੀ ਰਣਜੀਤ ਕੌਰ ਅੱਜ ਆਪਣੇ ਨਾਲ ਇਸ ਪੋਡਕਾਸਟ ਦੇ ਵਿੱਚ ਸ਼ਾਮਲ ਹੋ ਰਹੇ ਹੈ। ਸੋ ਇਸ ਪੋਡਕਾਸਟ ਦੇ ਵਿੱਚ ਤੁਹਾਨੂੰ ਸਾਡੀਆਂ ਗੱਲਾਂ ਸੁਣ ਕੇ ਹਾਸਾ ਬੇਸ਼ੱਕ ਨਾ ਆਵੇ, ਪਰ ਹੋ ਸਕਦਾ ਕਿ ਤੁਹਾਡੀਆਂ ਅੱਖਾਂ ਜਿਹੜੀਆਂ ਉਹ ਨਮ ਹੋ ਜਾਣ। ਸੋ ਸਭ ਤੋਂ ਪਹਿਲਾਂ ਤਾਂ ਮੈਂ ਬਾਈ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੇਸ਼ੇ ਤੋਂ ਕੰਮ ਕੀ ਕਰਦੇ ਹੋ ਜੀ?
ਮੈਂ ਡਰਾਈਵਰ ਹਾਂ।
ਡਰਾਈਵਰੀ ਦਾ ਕੰਮ ਕਰਦੇ।
ਹਾਂ, ਟਰੱਕਾਂ ਦਾ ਡਰਾਈਵਰ ਹਾਂ।
ਤੁਹਾਨੂੰ ਘਰ ਦੇ ਬਾਹਰ ਕਿੰਨਾ ਕੁ ਟਾਈਮ ਰਹਿਣਾ ਪੈਂਦਾ ਜਦੋਂ ਤੁਸੀਂ ਕਿਤੇ ਡਰਾਈਵਿੰਗ ਕਰਨ ਜਾਂਦੇ?
ਅਸੀਂ ਡਰਾਈਵਰ ਦੇ ਨਾਤੇ ਸਮਝ ਲਓ ਵੀ ਘਰੇ ਘੱਟ ਹੀ ਆਉਂਦੇ ਹਾਂ। ਮਹੀਨੇ 'ਚੋਂ ਸਮਝ ਲਓ ਵੀ ਕਿਤੇ ਦੋ ਚਾਰ ਦਿਨ ਵਾਸਤੇ ਹੁੰਦਾ, ਉਹ ਵੀ ਘੰਟਿਆਂ ਦੇ ਹਿਸਾਬ ਨਾਲ ਹੀ ਹੁੰਦਾ ਹੈ। ਕੋਈ ਜ਼ਿਆਦਾ ਨਹੀਂ ਟਾਈਮ ਘਰ ਪਾ ਸਕਦੇ ਅਸੀਂ, ਜ਼ਿਆਦਾਤਰ ਸਾਡਾ ਬਾਹਰ ਹੀ ਚੱਲਦਾ।
ਠੀਕ। ਭੈਣ ਜੀ, ਜਦੋਂ ਬਾਈ ਜੀ ਘਰੇ ਨਹੀਂ ਹੁੰਦੇ ਤੇ ਤੁਹਾਡੇ ਜਿਹੜਾ ਘਰ ਦਾ ਫਿਰ ਮਾਹੌਲ ਹੈ ਉਹ ਕਿਸ ਤਰੀਕੇ ਦਾ ਹੁੰਦਾ ਹੈ?
ਮਾਹੌਲ ਜੀ ਵੇਖੋ ਵੀ ਚੱਲੀ ਜਾਂਦਾ।
ਰੋਟੀ ਪਾਣੀ ਵਧੀਆ ਚੱਲੀ ਜਾਂਦਾ?
ਹਾਂਜੀ, ਰੋਟੀ ਪਾਣੀ ਵਧੀਆ ਚੱਲੀ ਜਾਂਦਾ।
ਕਿੰਨੇ ਬੱਚੇ ਆ ਭਾਜੀ?
ਮੇਰੇ ਤਿੰਨ ਬੱਚੇ ਆ ਜੀ।
ਕੀ ਨਾਂ ਉਹਨਾਂ ਦੇ?
ਇੱਕ ਸੁਖਪ੍ਰੀਤ ਸਿੰਘ ਹੈ ਬੰਟੀ, ਉਹ ਬਾਈ ਪੰਜ ਦੋ ਹਜ਼ਾਰ ਪੱਚੀ ਨੂੰ ਦੁਨੀਆ ਛੱਡ ਕੇ ਚੁੱਕਿਆ ਜੀ। ਬੇਟੀ ਵਿਆਹੀ ਵੀ ਹੈ, ਬੇਟਾ ਬਾਹਰ ਹੈ। ਠੀਕ ਹੈ ਜੀ। ਪਰ ਅਸੀਂ ਬਹੁਤ ਦੁਖੀ ਹਾਂ ਇਸ ਗੱਲ ਪਿੱਛੇ ਕਿ ਜਿਹੜੀ ਆਹ ਲਹਿਰ ਚੱਲ ਰਹੀ ਹੈ ਚਿੱਟੇ ਵਾਲੀ, ਇਸ ਤੋਂ ਬਹੁਤ ਦੁਨੀਆ ਦੁਖੀ ਹੈ। ਖੁਦ ਮੈਂ ਆਪ ਇਸ ਕੰਮ 'ਤੇ ਦੁਖੀ ਹਾਂ, ਮੈਂ ਆਪਦਾ ਬੱਚਾ ਗਵਾਇਆ ਹੈ। ਠੀਕ ਹੈ ਜੀ।
ਜਿਹੜੇ ਤੁਸੀਂ ਬੰਟੀ ਦਾ ਨਾਂ ਲਿਆ ਵੀ ਬਾਈ ਪੰਜ ਦੋ ਹਜ਼ਾਰ ਪੱਚੀ ਨੂੰ ਉਹ ਇਸ ਸੰਸਾਰ ਨੂੰ ਛੱਡ ਕੇ ਚਲਿਆ ਗਿਆ, ਕੀ ਉਹ ਵੀ ਇਸ ਚਿੱਟੇ ਦੀ ਲਪੇਟ 'ਚ ਹੀ ਆ ਗਿਆ ਸੀ?
ਜੀ। ਜੀ। ਹਾਂਜੀ ਹਾਂਜੀ।
ਕਦੋਂ ਤੋਂ ਉਹ ਚਿੱਟੇ ਦਾ ਨਸ਼ਾ ਕਰਦਾ ਸੀ?
ਉਹ ਜ਼ਿਆਦਾਤਰ ਇਹਦੀ ਮੰਮੀ ਨੂੰ ਪਤਾ ਜਨਾਬ, ਮੈਨੂੰ ਇਹਦੇ ਬਾਰੇ ਨਹੀਂ ਪਤਾ ਵੀ ਉਹਨੂੰ ਕਿੰਨਾ ਕੁ ਚਿਰ ਹੋ ਗਿਆ ਸੀ।
ਭੈਣ ਜੀ, ਤੁਸੀਂ ਦੱਸ ਸਕਦੇ ਹੋ ਵੀ ਕਿੰਨੇ ਕੁ ਟਾਈਮ?
ਹਾਂਜੀ, ਦਸਵੀਂ 'ਚ ਪ- ਪੜ੍ਹਦਾ ਸੀ ਜੀ। ਦਸਵੀਂ 'ਚ ਪੜ੍ਹਦਾ ਸੀ ਅਤੇ ਭੰਗੜੇ ਵਾਲਿਆਂ ਨਾਲ ਜਾਂਦਾ ਹੁੰਦਾ ਸੀ।
ਹਾਂਜੀ।
ਉੱਥੋਂ ਗੋਲੀ ਗਾਣ ਲੱਗ ਗਿਆ, ਗੋਲੀ ਤੋਂ ਫਿਰ ਚਿੱਟੇ 'ਤੇ ਆ ਗਿਆ।
ਤੇ ਜਦੋਂ ਉਹ ਇਹ ਚਿੱਟੇ ਦੀ ਲਪੇਟ 'ਚ ਨਹੀਂ ਆਇਆ ਸੀਗਾ ਜੀ,
ਜੀ,
ਤੇ ਮੈਂ ਇਹ ਗੱਲ ਵੀ ਸੁਣੀ ਹੈ ਵੀ ਉਹ ਗਾਉਂਦਾ ਬਹੁਤ ਸੋਹਣਾ ਸੀ।
ਹਾਂ ਜੀ, ਮੈਂ ਤੁਹਾਨੂੰ ਉਹਦੀ ਆਵਾਜ਼ ਸੁਣਾ ਸਕਦਾ, ਗਾਉਂਦਾ ਸੀ। ਫੇਸਬੁੱਕ 'ਤੇ ਉਹਦੀਆਂ ਮੇਰੀਆਂ ਵੀਡੀਓ ਅਪਲੋਡ ਕੀਤੀਆਂ ਵੀ ਹੈ, ਠੀਕ ਹੈ ਜੀ, ਤੁਸੀਂ ਉਹਦੀ ਆਵਾਜ਼ ਸੁਣ ਸਕਦੇ ਹੋ। ਅਕਸਰ ਵੀ ਉਹ ਧਾਰਮਿਕ ਸਥਾਨਾਂ 'ਤੇ ਜਾ ਕੇ ਵੀ ਗਾਉਂਦਾ ਸੀ, ਠੀਕ ਹੈ ਜੀ, ਭੰਗੜੇ ਵਾਲਿਆਂ ਨਾਲ ਵੀ ਜਾਂਦਾ ਸੀ। ਉਹ ਤੋਂ ਜਿਸ ਟਾਈਪ ਦਾ ਜਿਹੋ ਜਿਹਾ ਵੀ ਮਰਜ਼ੀ ਗਵਾ ਲਓ ਜੀ, ਉਹ ਉਸੇ ਟਾਈਪ ਦਾ ਗਾਉਂਦਾ ਸੀ।
ਠੀਕ।
ਜਾਣੀ ਕਿ ਨੱਚਣ ਗਾਉਣ ਵਾਲੇ ਥਾਂ 'ਤੇ ਉਹ ਜਿਹਾ ਗਾ ਲੈਂਦਾ ਸੀ, ਧਾਰਮਿਕ ਸਥਾਨ 'ਤੇ ਉਹ ਜਿਹਾ ਗਾ ਦਿੰਦਾ ਸੀ। ਜਿੱਥੇ ਵੀ ਉਹਨੂੰ ਜਿਹੋ ਜਿਹਾ ਵੀ ਹੁੰਦਾ ਸੀ, ਪੂਰਾ ਰੌਣਕੀ ਸੀ, ਜਿੱਥੇ ਮਰਜ਼ੀ ਰੌਣਕ ਲਵਾ ਲਓ ਉਹਦੇ ਤੋਂ।
ਐਕਟਰ ਵੀ ਵਧੀਆ ਸੀ।
ਹਾਂਜੀ, ਉਹਨੇ ਵੀਹ ਤਰੀਕ ਨੂੰ ਮਰਨ ਤੋਂ ਦੋ ਦਿਨ ਪਹਿਲਾਂ ਉਹਦਾ ਗਾਣਾ ਰਿਲੀਜ਼ ਹੋਇਆ, ਮੁੰਡਿਆਂ ਨੇ ਗਾਣਾ ਰਿਲੀਜ਼ ਕੀਤਾ, ਉਹਦੇ ਗਾਣਿਆਂ ਦੇ ਵਿੱਚ ਮਾਡਲਿੰਗ ਕੀਤੀ ਹੈ ਉਹਨੇ।
ਠੀਕ ਹੈ ਜੀ।
ਉਹ YouTube 'ਤੇ ਵੀ ਗਾਣਾ ਪਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ।
ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਉਹ ਗਾਣਾ ਹੈ, ਉਸ ਗਾਣੇ ਦੇ ਵੀ ਕੁਝ ਬੋਲ ਅਜਿਹੇ ਸੀ ਕਿ ਵੀ ਮੌਤ ਹੈ ਜਿਹੜੀ ਉਹ ਤੇਰਾ ਪਿੱਛਾ ਕਰਦੀ ਪਈ ਹੈ ਤੇ ਤੈਨੂੰ ਜਿਉਂਦਾ ਨਹੀਂ ਰਹਿਣ ਦੇਣਾ। ਸ਼ਾਇਦ ਉਹ ਗਾਣੇ ਦੇ ਬੋਲ ਹੈ ਜਿਹੜੇ ਉਹ ਸੱਚ ਹੋ ਗਏ। ਤੇ ਬਾਈ ਬੰਟੀ ਦੇ ਜਾਣ ਦਾ ਦੁੱਖ ਕਿੰਨਾ ਕੁ?
ਬੰਟੀ ਦੇ ਜਾਣ ਦਾ ਦੁੱਖ ਤਾਂ ਬਾਈ ਮੈਂ ਝੱਲ ਨਹੀਂ ਪਾ ਰਿਹਾ। ਮੈਂ ਕਹਿੰਦਾ ਸੀ ਮੈਂ ਬੁੱਢਾ ਨਹੀਂ ਹੁੰਦਾ, ਪਰ ਅੱਜ ਮੈਂ ਬੁੱਢਾ ਹੋ ਗਿਆ। ਬੰਟੀ ਮੇਰਾ ਸਾਰਾ ਕੁਛ ਲੈ ਗਿਆ।
ਭੈਣੇ, ਬੰਟੀ ਦੀ ਯਾਦ ਆਉਂਦੀ ਹੈ?
ਬਹੁਤ ਆਉਂਦੀ, ਬਹੁਤ ਆਉਂਦੀ, ਦਿਨ ਰਾਤ ਨਹੀਂ ਮੈਨੂੰ ਨੀਂਦ ਆਉਂਦੀ।
ਰੌਣਕੀ ਸੀ।
ਪੂਰਾ ਘਰ ਵਿੱਚ ਭਾਂ ਭਾਂ ਕਰਦੀ ਉਹ ਤੋਂ ਬਿਨਾਂ, ਐਂ ਲੱਗਦਾ ਇੱਥੇ ਕੁਛ ਵੀ ਨਹੀਂ ਗਾ।
ਕਿੰਨੇ ਵਾਰੀ ਉਹਨੂੰ ਸੈਂਟਰ ਦੇ ਵਿੱਚ ਦਾਖਲ ਕਰਾਇਆ?
ਚਾਰ ਪੰਜ ਵਾਰੀ ਸੈਂਟਰ 'ਚ ਜਮ੍ਹਾਂ ਕਰਵਾਇਆ ਜੀ।
ਚਾਰ ਪੰਜ ਵਾਰੀ।
ਹਾਂਜੀ।
ਉੱਥੇ ਕਿੰਨਾ ਖਰਚਾ ਆ ਜਾਂਦਾ ਸੀ?
ਦਸ ਦਸ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਆ ਜਾਂਦਾ।
ਪਹਿਲਾਂ ਜਮ੍ਹਾਂ ਕਰਾ ਲੈਂਦੇ ਸੀ ਵੀਰ ਜੀ ਪੈਸੇ ਤਾਂ, ਬਾਕੀ ਫਿਰ ਉੱਥੇ
ਪੰਜਾਹ ਸੱਠ ਹਜ਼ਾਰ ਰੁਪਈਆ ਇੱਕ ਵਾਰ ਦਾ ਲੱਗ ਜਾਂਦਾ ਸੀ।
ਹਾਂਜੀ, ਮੇਰੇ ਰਿਸ਼ਤੇਦਾਰਾਂ ਨੇ ਵੀ ਬਹੁਤ ਮਦਦ ਕੀਤੀ।
ਸਾਡੀ ਤਾਂ ਸਾਰਿਆਂ ਨੇ ਮਦਦ ਕੀਤੀ ਹੈ ਜੀ।
ਮੇਰੇ ਭੈਣ ਭਣੋਈਏ ਨੇ ਬਹੁਤ ਮਦਦ ਮੈਨੂੰ ਕੀਤੀ। ਉਹਨਾਂ ਨੇ ਦੋ ਵਾਰੀ ਉਹਨਾਂ ਨੇ ਦਾਖਲ ਕਰਵਾਇਆ, ਫਿਰ ਮੈਂ ਆਪ ਕਰਵਾਇਆ। ਫਿਰ ਮੈਨੂੰ ਕਹਿੰਦੇ ਸੀ ਕਰ ਦਿਓ ਦਾਖਲ, ਅਸੀਂ ਮਦਦ ਕਰਾਂਗੇ ਤੈਨੂੰ। ਮੇਰਾ ਬੱਚਾ ਸੀ, ਉਹ ਬਹੁਤ ਉਹਦੀ ਮਦਦ ਕਰਦਾ ਸੀ।
ਲੱਕੀ ਨੂੰ ਬਾਹਰ ਕਾਹਤੋਂ ਭੇਜਿਆ?
ਬੱਚਾ ਉਹ।
ਐਸੇ ਦਲਦਲ ਤੋਂ ਡਰਦੇ ਨੇ ਕੱਢਿਆ ਜੀ ਉਹ, ਐਸੇ ਦਲਦਲ ਤੋਂ ਡਰਦੇ ਨੇ ਕੱਢਿਆ। ਜਿਹੜੀ ਆ ਚਿੱਟੇ ਦੀ ਲਹਿਰ ਚੱਲ ਰਹੀ ਹੈ ਨਾ, ਇਹਦੇ ਤੇ ਕੋਈ ਨੱਥ ਨਹੀਂ ਪਾਉਣ ਵਾਲਾ ਹੈਗਾ ਜਨਾਬ, ਇਹਦੇ ਤੇ ਕੋਈ ਨੱਥ ਪਾਉਣ ਵਾਲਾ ਨਹੀਂ। ਮੈਂ ਕੋਈ ਕਿਸੇ ਤੇ ਟੌਪਿਕ ਨਹੀਂ ਲਾਉਂਦਾ ਵੀ ਅੱਜ ਜਿਹਦਾ ਹੁਣ ਤੁਸੀਂ ਇਹ ਦੇਖੋ, ਮੇਰਾ ਇੱਕ ਗਿਆ ਹੈ, ਠੀਕ ਹੈ, ਹੁਣ ਉਹਦੇ ਮਗਰ ਰੋਬਨ ਗਿਆ, ਗੋਲਡੀ ਗਿਆ, ਆ ਮੁੰਡਾ ਤੋਤੀ ਗਿਆ, ਅੱਜ ਉਹਦਾ ਸਮਝ ਲਓ ਸੰਸਕਾਰ ਹੈ, ਠੀਕ ਹੈ ਵੀ।
ਉਹ ਵੀ ਚਿੱਟੇ ਦੇ ਕਰਕੇ ਹੀ।
ਹਾਂਜੀ ਹਾਂਜੀ ਸਾਰੇ ਮੈਂ ਨਾ ਪੁੱਛੋ ਨਾ, ਜਿੰਦਾ ਜਾਣ ਨੂੰ ਤਿਆਰ ਬੈਠਾ, ਬਸ ਵੱਧ ਤੋਂ ਵੱਧ ਇੱਕ ਦੋ ਦਿਨ ਲੱਗਣੇ ਆ। ਇੰਨੀ ਕਿ ਡਾਕਟਰਾਂ ਨੇ ਜਵਾਬ ਦੇ ਰੱਖਿਆ ਉਹਨੂੰ, ਉਹ ਤਾਂ ਆਪਦੇ ਯਾਰਾਂ ਦੋਸਤਾਂ ਨੂੰ ਵੀ ਕਹਿੰਦਾ ਖੱਪਣ ਸਵਾ ਦਿਓ ਮੈਨੂੰ। ਹੋਰ ਦੱਸੋ, ਇੰਨਾ ਕੁ ਹਾਲ ਭੈੜਾ ਹੋ ਰਿਹਾ, ਨਾ ਤਾਂ ਕੋਈ ਨੱਥ ਪਾਉਣ ਵਾਲਾ ਜੀ, ਨਾ ਕੋਈ ਪਾ ਸਕਦਾ ਹੈ।
ਸਰਕਾਰੀ ਦਰਬਾਰੇ ਕੋਈ ਗੱਲਬਾਤ ਕੀਤੀ?
ਦੇਖੋ ਜੀ, ਸਰਕਾਰ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਮਾੜਾ ਹੈ, ਸਰਕਾਰ ਜਿੰਨਾ ਕੁ ਉਪਰਾਲਾ ਕਰ ਰਹੀ ਹੈ ਇਸ ਟਾਈਮ, ਠੀਕ ਹੈ, ਲਾਭਦਾਇਕ ਵੀ ਹੈਗਾ। ਜਿਹੜੇ ਬੱਚਿਆਂ ਨੂੰ ਉਹ ਚੱਕੀ ਜਾਂਦੀ ਹੈ, ਲਿਜਾਈ ਜਾਂਦੀ ਹੈ, ਚਾਹੇ ਉਹਨਾਂ ਕੋਲੋਂ ਕੁਛ ਮਿਲਦਾ ਜਾਂ ਨਹੀਂ ਮਿਲਦਾ, ਪਰ ਉਹ ਇੱਕ ਵਾਰੀ ਸਟੈਪ ਚੱਕ ਰਹੇ ਹੈ, ਉਹਨਾਂ ਨੂੰ ਸਾਂਭ ਤਾਂ ਰਹੇ ਆ ਨਾ। ਚਲੋ ਸੰਭਲਣਾ ਗਾਂਹ ਉਹਨਾਂ ਦੀ ਮਰਜ਼ੀ ਹੈ
ਮੈਂ ਪਿੱਛੇ ਜਿਹੇ ਜਦੋਂ ਆਪਾਂ ਪਹਿਲਾਂ ਇਕੱਠੇ ਹੋਏ ਸੀਗੇ ਇੱਕ ਜਗ੍ਹਾ ਤੇ, ਤੁਸੀਂ ਇੱਕ ਗੱਲ ਬੜੀ ਸੋਹਣੀ ਕਹੀ ਸੀਗੀ ਵੀ ਸਭ ਤੋਂ ਪਹਿਲੀ ਸਰਕਾਰ ਨੇ ਸ਼ਾਇਦ ਬੀਜਿਆ ਹੋਣਾ ਕੁਛ ਐਂ ਜਿਹੀ ਗੱਲ ਕੀਤੀ ਸੀ।
ਜੀ।
ਤੇ
ਹਾਂ, ਮੈਂ ਤੁਹਾਨੂੰ ਇਹ ਦੱਸਦਾ ਸੀ ਵੀ ਅਕਾਲੀਆਂ ਨੇ ਉਹ ਬੂਟਾ ਲਾਇਆ ਸੀ, ਕਾਂਗਰਸ ਵਾਲਿਆਂ ਨੇ ਪਾਣੀ ਦਿੱਤਾ ਸੀ, ਠੀਕ ਹੈ ਜੀ, ਤੇ ਅੱਜ ਜਿਹੜਾ ਫਲ ਆ ਰਿਹਾ ਹੈ ਉਹ ਆਪ ਵਾਲੇ ਖਾ ਰਹੇ ਆ ਜੀ।
ਹਾਂਜੀ, ਤੁਸੀਂ ਕਿਹੜੀ ਸਰਕਾਰ ਨੂੰ ਸਪੋਰਟ ਕਰਦੇ ਹੋ?
ਸਰ ਮੇਰੀ ਤਾਂ ਹੁਣ ਕਿਸੇ ਸਰਕਾਰ ਤੇ ਕੋਈ ਉਹ ਨਹੀਂ ਹੈਗਾ, ਸਰਕਾਰਾਂ ਸਾਰੀਆਂ ਝੂਠੀਆਂ ਹੈ। ਕੋਈ ਹੁਣ ਐਉਂ ਦਾ ਇਹਨੇ ਗੁੱਟਕੇ ਤੇ ਹੱਥ ਰੱਖ ਕੇ ਕਸਮ ਖਾਧੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਕਹਿੰਦਾ ਵੀ ਮੈਂ ਚਾਰਾਂ ਦਿਨਾਂ ਦੇ ਵਿੱਚ ਖਤਮ ਕਰ ਦੂੰਗਾ।
ਹਾਂਜੀ।
ਇਸੇ ਤਾਂ ਸਦੀਆਂ ਬੀਤ ਚੱਲੀਆਂ ਜਨਾਬ।
ਭੈਣੇ, ਜਦੋਂ ਸਵੇਰੇ ਉੱਠਦੇ ਹੋ,
ਹਾਂਜੀ।
ਸਵੇਰੇ ਉੱਠਣ ਸਾਰ ਜਿਹੜਾ ਉਹ ਬੰਟੀ ਵਾਲਾ ਬਿਸਤਰਾ, ਮੈਂ ਕਈ ਵਾਰੀ ਦੇਖਿਆ ਕਿ ਉਹ ਤੁਸੀਂ ਹੁਣ ਵੀ ਉਹਨੂੰ ਉਸੇ ਤਰੀਕੇ ਨਾਲ ਹੀ ਉਹ ਜਿਹੜੇ ਬੈੱਡ ਵਾਲੀ ਚਾਦਰ ਉਹਨੂੰ ਵਿਛਾ ਕੇ ਰੱਖਦੇ ਹੋ,
ਹਾਂਜੀ, ਝਾੜ ਕੇ ਰੱਖਦੀ ਦਿਨ ਦਿਨ।
ਤੁਹਾਨੂੰ ਲੱਗਦਾ ਰਹਿੰਦਾ ਵੀ ਨਾਲ?
ਹਾਂਜੀ।
ਅਸੀਂ ਪੱਖਾ ਵੀ ਨਹੀਂ ਬੰਦ ਕਰਦੇ ਉੱਧਰ ਦਾ।
ਮੈਂ ਪੱਖਾ ਨਹੀਂ ਬੰਦ ਕਰਦੀ। ਮੈਨੂੰ ਐ ਲੱਗਦਾ, ਮੈਨੂੰ ਐ ਨਹੀਂ ਲੱਗਦਾ ਵੀ ਉਹ ਮਰਿਆ, ਮੈਨੂੰ ਮਹਿਸੂਸ ਨਹੀਂ ਹੁੰਦਾ ਮਰਿਆ। ਮੈਨੂੰ ਐ ਵੀ ਸਾਡੇ ਘਰੇ ਹੀ ਆ ਉਹ, ਵੀ ਇੱਧਰੋਂ ਆਊਗਾ, ਇੱਧਰੋਂ ਆਊਗਾ ਗੇੜਾ ਕੱਢ ਕੇ। ਮੈਂ ਰਾਹ ਉਡੀਕਦੀ ਹਾਂ ਉਹਦੇ।
ਜਦੋਂ ਉਹਦੇ ਅਖੀਰਲੇ ਦਿਨ ਸੀ, ਉਹਨਾਂ ਦਿਨਾਂ 'ਚ ਕੀ ਘਟਨਾ ਵਾਪਰੀ ਸੀ?
ਹਾਂਜੀ। ਉਹਨੇ ਟੀਕਾ ਲਾ ਲਿਆ ਸੀ।
ਅੱਛਾ।
ਆਹ ਸੰਨ 'ਚ, ਤੇ ਲੱਤ ਐਡੀ ਹੋ ਗਈ ਸੀਗੀ।
ਸੁੱਜ ਗਈ ਸੀ।
ਹਾਂਜੀ, ਮੈਂ ਦੋ ਮਹੀਨੇ ਆਪਦੇ ਕੁੜਮਾਂ 'ਚ ਰਹੀ ਹਾਂ, ਵਧੀਆ ਠੀਕ ਹੋ ਗਿਆ ਸੀ, ਵਧੀਆ ਰੋਟੀ ਪਾਣੀ ਖਾਣ ਲੱਗ ਗਿਆ ਸੀ। ਤੇ ਜਦੋਂ ਵੀ ਉਹਦੀ ਮੌਤ ਹੋਣੀ ਸੀ, ਰੋਟੀ ਖਾਂਦੇ ਦੇ ਦਰਦ ਉੱਠਿਆ ਉਹਦੇ।
ਅੱਛਾ।
ਹਾਂਜੀ, ਤੇ ਮੈਨੂੰ ਕਹਿੰਦਾ ਮੰਮੀ ਭੱਜ ਕੇ ਆਇਆ, ਮੇਰੇ ਦਰਦ ਉੱਠਿਆ। ਮੈਂ ਮੋਗੇ ਲੈ ਗਈ, ਮੋਗੇ ਜਾ ਕੇ ਡਾਕਟਰ ਕਹਿੰਦਾ ਸਕੈਨ ਕਰਾ ਲਿਆ, ਨਾੜ ਨਾ ਫਟੀ ਹੋਵੇ, ਤੇ ਰਾਹ 'ਚ ਪੂਰਾ ਹੋ ਗਿਆ ਸੀ। ਉਹਨਾਂ ਨੇ ਐਕਸੀਨ ਲਾ ਕੇ ਸਾਹ ਦਵਾਈ ਗਏ, ਮੁੜ ਕੇ ਸਾਨੂੰ ਫਰੀਦਕੋਟ ਭੇਜਤਾ। ਸਾਢੇ ਅੱਠ ਵਜੇ ਉਹਦੀ ਮੌਤ ਹੋ ਗਈ ਫਰੀਦਕੋਟ ਆ ਕੇ। ਬੋਲਦਾ ਆ, ਸਾਰੇ ਰਾਹ ਬੋਲਦਾ ਆ, ਵਧੀਆ ਬੋਲਦਾ ਆ, ਹੱਥ ਬੰਨ੍ਹਦਾ ਆ, ਮੰਮੀ ਮੈਨੂੰ ਬਚਾ ਲਾ, ਮੰਮੀ ਮੈਂ ਬਚਾ ਲਿਆ।
ਦੋਸਤੋ, ਇਹ ਜਿਹੜਾ ਵਿਸ਼ਾ ਚੱਲ ਰਿਹਾ, ਜਿਹੜੀਆਂ ਇਹ ਗੱਲਾਂ ਚੱਲ ਰਹੀਆਂ, ਇਹ ਇਕੱਲੇ ਇੱਕ ਘਰ ਦਾ ਦੁਖਾਂਤ ਨਹੀਂ, ਕਈ ਘਰਾਂ ਦਾ ਦੁਖਾਂਤ ਹੈ। ਅੱਜ ਬਾਈ ਅੰਮ੍ਰਿਤਪਾਲ, ਅਸੀਂ ਤਾਂ ਇਹਨਾਂ ਨੂੰ ਪਾਲੇ ਡਰਾਈਵਰ ਦੇ ਨਾਂ ਨਾਲ ਜਾਣਦੇ, ਤੇ ਹੋ ਸਕਦਾ ਵੀ ਜਿਹੜੇ ਬੰਦੇ ਵੀਡੀਓ ਦੇਖਣਗੇ ਉਹ ਪਹਿਲੀ ਵਾਰੀ ਇਹਨਾਂ ਦਾ ਨਾਂ ਸੁਣਨਗੇ ਵੀ ਅੰਮ੍ਰਿਤਪਾਲ ਸਿੰਘ ਇਹਨਾਂ ਦਾ ਨਾਂ। ਬੰਟੀ ਨੂੰ ਨਿੱਜੀ ਤੌਰ ਤੇ ਵੀ ਸਾਰੇ ਤਕਰੀਬਨ ਪਿੰਡ ਵਾਲੇ ਜਾਣਦੇ ਆ, ਮੈਂ ਵੀ ਜਾਣਦਾ ਸੀ। ਕਈ ਵਾਰ ਅਸੀਂ ਕੋਸ਼ਿਸ਼ ਵੀ ਕੀਤੀ ਸਾਰੇ ਮੁੰਡਿਆਂ ਨੇ ਰਲ ਕੇ ਵੀ ਉਹਨੂੰ ਕਈ ਵਾਰ ਦਵਾਈ ਦਵਾਈ, ਕਿਉਂਕਿ ਉਹਦੇ 'ਚ ਗੁਣ ਬੜੇ ਸੀ। ਉਹ ਗਵੱਈਆ ਬੜਾ ਵਧੀਆ ਸੀ, ਉਹ ਐਕਟਰ ਬੜਾ ਵਧੀਆ ਸੀ ਤੇ ਸਮਾਜ ਦੇ ਵਿੱਚ ਵਿਚਰਨ ਵਾਲਾ ਬੰਦਾ ਸੀ। ਕਦੇ ਕਿਸੇ ਨੂੰ ਮੇਰਾ ਖਿਆਲ ਆ ਵੀ ਉਹ ਮਾੜਾ ਬੋਲਿਆ ਹੀ ਨਹੀਂ ਸੀ। ਤੇ ਚਿੱਟੇ ਦੀ ਜਿਹੜੀ ਚਪੇੜ ਹੈ, ਉਹਨੇ ਅਜਿਹਾ ਉਹਨੂੰ ਆਪਣੇ ਅੰਦਰ ਲਿਆ ਕਿ ਦੁਬਾਰਾ ਮੁੜ ਕੇ ਉਹ ਇਹਦੇ ਵਿੱਚੋਂ ਨਿਕਲ ਨਹੀਂ ਸਕਿਆ। ਅੱਜ ਵੀ ਚਿੱਟੇ ਦੀ ਦਲਦਲ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਦੇਖੀਏ ਕਿ ਲਗਾਤਾਰ ਜਿਹੜੀਆਂ ਮੌਤਾਂ ਬੰਟੀ ਦੇ ਜਾਣ ਤੋਂ ਬਾਅਦ ਚਾਰ ਪੰਜ ਦੇ ਕਰੀਬ ਉਹ ਮੌਤਾਂ ਹੋ ਚੁੱਕੀਆਂ, ਤੇ ਹਾਲੇ ਤੱਕ ਪ੍ਰੋਪਰ ਤਰੀਕੇ ਦੇ ਨਾਲ ਨਾ ਹੀ ਤਾਂ ਪਰਿਵਾਰਕ ਮੈਂਬਰ ਆ ਜਿਹੜੇ ਉਹ ਸਮਝ ਸਕੇ ਵੀ ਇਹਦੀ ਜਿਹੜੀ ਤੋੜ ਹੈ ਜਾਂ ਇਹਦੀ ਜਿਹੜੀ ਡਿਮਾਂਡ ਹੈ ਉਹਨੂੰ ਕਿਹੜੇ ਤਰੀਕੇ ਨਾਲ ਪੂਰਾ ਕੀਤਾ ਜਾਵੇ ਤਾਂ ਕਿ ਸਾਡੇ ਬੱਚੇ ਆ ਜਿਹੜੇ ਉਹ ਬਚ ਸਕਣ, ਹੋਰ ਕਿਸੇ ਤਰੀਕੇ ਨਾਲ ਕੋਈ ਦਵਾਈ ਦੇ ਕੇ ਉਹਨਾਂ ਨੂੰ ਬਚਾਇਆ ਜਾ ਸਕੇ। ਮੈਂ ਦੇਖਿਆ ਕਿ ਜਿਹੜੇ ਇਹਦੇ ਟੀਕੇ ਲਾਉਂਦੇ ਆ, ਕਈ ਇਹਨੂੰ ਸਮੈਕ ਦੇ ਤੌਰ ਤੇ ਪੀਂਦੇ ਆ, ਉਹਨਾਂ ਦੇ ਜਿਹੜੇ ਹਾਲਾਤ ਹੈ ਉਹ ਬਦ ਤੋਂ ਵੀ ਬਦਤਰ ਹੈ। ਭਾਈ ਜੀ, ਤੁਸੀਂ ਬੰਟੀ ਦੇ ਜਿਹੜੇ ਜੀਵਨ ਦੇ ਰੂਪਰੇਖਾ ਬੰਨਣੀ ਸੀ, ਜਿਹੜੇ ਤਰੀਕੇ ਨਾਲ ਉਹਨੂੰ ਲਿਜਾਣਾ ਸੀ, ਉਹ ਸੁਪਨਿਆਂ ਦਾ ਕੀ ਬਣਿਆ?
ਅਮਰਪ੍ਰੀਤ ਜੀ, ਸੁਪਨਿਆਂ ਦੇ ਬਾਰੇ ਤਾਂ ਤੂੰ ਨਾ ਪੁੱਛੇ ਤਾਂ ਬੜਾ ਵਧੀਆ ਹੈ, ਕਿਉਂਕਿ ਜਿੰਨੇ ਕੁ ਮੈਂ ਉਹਦੇ ਤੋਂ ਸੁਪਨੇ ਵੇਚ ਵੇਖ ਚੁੱਕਿਆ ਸੀ ਨਾ, ਮੇਰੇ ਅੱਜ ਸੁਪਨੇ ਸਾਰੇ ਚਕਨਾਚੂਰ ਹੈ। ਠੀਕ ਹੈ, ਮੈਂ ਉਹਦੀਆਂ ਬੁਲੰਦੀਆਂ ਵੇਖਣੀਆਂ ਚਾਹੁੰਦਾ ਸੀ। ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਵੀਹ ਤਰੀਕ ਨੂੰ ਗਾਣਾ ਰਿਲੀਜ਼ ਹੋਇਆ, ਮਾਡਲਿੰਗ ਕੀਤੀ ਉਹਨੇ ਗਾਣੇ ਦੇ ਵਿੱਚ। ਮੈਨੂੰ ਕਹਿੰਦਾ, ਡੈਡੀ ਜੀ ਇੱਕ ਗਾਣਾ ਆ ਗਿਆ, ਤੇਰੇ ਪੁੱਤ ਦੇ ਦੋ ਗਾਣੇ ਹੋਰ ਆ ਜਾਣ, ਮੁੜ ਕੇ ਡਰਾਈਵਰੀ ਛੱਡ ਕੇ ਘਰੇ ਬਹਿ ਜੀ, ਕਹਿੰਦਾ ਚਿੱਟੇ ਪਾ ਕੇ ਘੁੰਮਿਆ ਕਰੀ। ਜਾਣੀ ਕਿ ਮੇਰੇ ਹੌਸਲੇ ਬੁਲੰਦ ਕਰ ਗਿਆ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਮੈਨੂੰ ਇੱਥੇ ਛੱਡ ਜੂਗਾ ਇਹ।
ਮੈਂ ਬੜੇ ਵਾਰੀ ਇਹ ਗੱਲ ਸੁਣੀ ਹੈ ਵੀ ਜੇ ਪਿਓ ਦਾ ਜਨਾਜ਼ਾ ਪੁੱਤ ਦੇ ਮੋਢਿਆਂ ਤੇ ਹੋਵੇ, ਦੁੱਖ ਜ਼ਰੂਰ ਹੁੰਦਾ ਹੈ, ਪਰ ਉਹ ਐਡਾ ਭਾਰਾ ਦੁੱਖ ਨਹੀਂ ਹੁੰਦਾ। ਜੇਕਰ ਇਹੀ ਜਨਾਜ਼ਾ ਪੁੱਤ ਦਾ ਹੋਵੇ ਤੇ ਪਿਓ ਦੇ ਮੋਢਿਆਂ ਤੇ ਹੋਵੇ, ਉਹ ਬੇਸ਼ੱਕ ਪਿਓ ਉਹ ਅਰਥੀ ਹੈ ਜਿਹੜੀ ਸਿਵਿਆਂ 'ਚ ਜਾ ਕੇ ਆਪਣੇ ਮੋਢੇ ਤੋਂ ਉਤਾਰ ਦੇਵੇ, ਪਰ ਜਿਹੜਾ ਬੋਝ ਹੈ ਮੇਰਾ ਖਿਆਲ ਆ ਵੀ ਉਹ ਸਾਰੀ ਜ਼ਿੰਦਗੀ ਮੋਢਿਆਂ ਤੋਂ ਨਹੀਂ ਲਹਿੰਦਾ।
ਨਹੀਂ ਜੀ, ਮੁਸ਼ਕਲ ਹੈ।
ਹੁਣ ਪਰਿਵਾਰਕ ਜ਼ਿੰਦਗੀ ਕਿਵੇਂ ਚੱਲਦੀ ਹੈ?
ਪਰਿਵਾਰਕ ਜ਼ਿੰਦਗੀ ਬਸ ਇੱਦਾਂ ਹੀ ਟਾਈਮ ਪਾਸ ਹੋ ਰਿਹਾ ਜਨਾਬ ਜੀ, ਉਹਦੀਆਂ ਯਾਦਾਂ ਨੂੰ ਲੈ ਕੇ। ਬਸ ਤੁਹਾਨੂੰ ਦੱਸੀ ਜਾਂਦੇ ਵੀ ਜਿਵੇਂ ਉਹਦਾ ਬਿਸਤਰਾ ਪਿਆ, ਬੈੱਡ ਦੀ ਉਹਦੀ ਚਾਦਰ ਝਾੜ ਰੱਖੀ ਦੀ ਹੈ, ਪੱਖਾ ਚੱਲਦਾ ਰਹਿੰਦਾ, ਉਵੇਂ ਬੈੱਡ ਦੇ ਉੱਤੇ ਸਾਰਾ ਕੁਛ ਸਾਰਾ ਕੁਝ ਕਰਕੇ ਉਵੇਂ ਜਿਵੇਂ ਅੱਗੇ ਬੰਟੀ ਪੈਂਦਾ ਹੁੰਦਾ ਸੀ ਉਵੇਂ ਰੱਖਦੀ ਹੈ ਇਹ।
ਨੀਂਦ ਆ ਜਾਂਦੀ ਭੈਣੇ?
ਨਹੀਂ, ਨੀਂਦ ਨਹੀਂ ਆਉਂਦੀ।
ਸੁਬਾਹ ਦੇ ਤਿੰਨ ਤਿੰਨ ਚਾਰ ਚਾਰ ਵੱਜ ਜਾਂਦੇ ਆ, ਬਸ ਐਂ ਪਏ ਝਾਕੀ ਜਾਈਦਾ, ਜੇ ਨੀਂਦ ਆਉਂਦੀ ਵੀ ਹੈ।
ਪਾਸਪੋਰਟ ਬਣਾਇਆ ਸੀ ਬਾਹਰ ਜਾਣਾ।
ਬਾਹਰ ਜਾਣਾ ਸੀ ਹੁਣ?
ਹਾਂਜੀ।
ਪਾਸਪੋਰਟ ਵੀ ਲੈ, ਹਾਂ।
ਹਾਂ, ਅਸੀਂ ਦੋਨੇ ਮਾਂ ਪੁੱਤ ਠੀਕ ਹੋ ਗਏ ਸੀ, ਤਿੰਨ ਮਹੀਨਿਆਂ ਤੋਂ ਵਧੀਆ ਠੀਕ ਰਿਹਾ। ਹੁਣ ਤਾਂ ਉਹਨੂੰ ਨਸ਼ਾ ਛੱਡਿਆ ਵਾ ਸੀ, ਤਿੰਨ ਮਹੀਨੇ ਹੋ ਗਏ ਸੀ ਰੋਟੀ ਖਾਂਦੇ ਨੂੰ ਕੁਛ ਹੋਇਆ ਨੂੰ, ਅਤੇ ਪਾਸਪੋਰਟ ਅਸੀਂ ਅਪਲਾਈ ਕਰਕੇ ਆਏ ਦੋਨੇ ਮਾਂ ਪੁੱਤ ਅਤੇ ਬਾਹਰ ਜਾ।
ਇੱਕ ਮਾਂ ਮਾਂ ਦੇ ਦਿਲ ਨੂੰ ਇਸ ਚੀਜ਼ ਦਾ ਕਿੰਨਾ ਕੁ ਧੱਕਾ ਵੱਜਦਾ ਜਦੋਂ ਪੁੱਤ ਜਾਂਦਾ?
ਚਲੋ, ਮੇਰਾ ਅਜੇ ਢਿੱਡ ਖਾਲੀ ਹੋਇਆ ਪਿਆ। ਮੈਨੂੰ ਪੁੱਛ ਕੇ ਵੇਖੋ ਵੀ ਮੈਂ ਕਿਵੇਂ ਗੁਲਝਦੀ ਅੰਦਰੇ ਅੰਦਰ। ਨਾ ਮੈਂ ਆਪਦੀ ਧੀ ਕੋਲੇ ਰੋਂਦੀ, ਨਾ ਮੈਂ ਆਪਦੇ ਬੱਚੇ ਕੋਲੇ ਰੋਂਦੀ, ਮੈਂ ਹੱਸ ਹੱਸ ਕੇ ਗੱਲ ਕਰਦੀ ਹਾਂ। ਮੈਂ ਅੰਦਰੇ ਅੰਦਰ ਰੋਈ ਜਾਂਦੀ ਹਾਂ, ਪਰ ਮੇਰਾ ਜਿਉਣ ਕੋਈ ਨਹੀਂ ਗਾ। ਮੈਂ ਆਸਾਂ ਉਮੀਦਾਂ ਉਹਦੇ 'ਤੇ ਲਾਈਆਂ ਹੋਈਆਂ ਸੀ ਵੀ ਇਹ ਇੱਕ ਦਿਨ ਕੁਛ ਬਣੂਗਾ, ਨਸ਼ਾ ਛੱਡ ਕੇ ਬਣੂਗਾ। ਹੁਣ ਕਹਿੰਦਾ ਸੀ, ਮੰਮੀ ਮੈਨੂੰ ਛੇਤੀ ਬਾਹਰ ਕੱਢ ਦਿਓ, ਮੈਂ ਨਸ਼ੇ ਤੋਂ ਨਿਕਲਣਾ।
ਚਾਹੁੰਦਾ ਸੀ ਬੰਟੀ?
ਹਾਂਜੀ।
ਕਾਪੀ ਵੀ ਲਾ, ਹਾਂਜੀ, ਕਾਪੀ ਲਾਤੀ ਸੀ।
ਉਹ ਚਾਹੁੰਦਾ ਸੀ ਛੱਡਣਾ।
ਪਾਸਪੋਰਟ ਵੀ ਲਾਤਾ ਸੀ ਅਸੀਂ, ਉਹਦੀ ਫਾਈਲ ਲਾਤੀ ਸੀਗੀ
ਕਹਿੰਦਾ ਸੀ ਛੋਟੇ ਮੁੰਡੇ ਨੂੰ ਕਹਿੰਦਾ ਸੀ ਮੈਨੂੰ ਛੇਤੀ ਬੁਲਾ ਲਾ, ਕਹਿੰਦਾ ਸੀ।
ਅਸੀਂ, ਲਾਤਾ ਸੀ, ਕਾਪੀ ਲਾਤੀ ਸੀ
ਉਹਨੇ ਕਾਪੀ ਲਾਤੀ ਸੀ।
ਤੇ
ਅਸੀਂ, ਪੈਸੇ ਭਰੇ ਰਹਿ ਗਏ ਸਾਡੇ।
ਆਪਾਂ ਇਹ ਕਹਿ ਸਕਦੇ ਹਾਂ ਵੀ ਸਮਾਜ ਦੇ ਅੰਦਰ ਜਿਹੜਾ ਨਸ਼ਾ ਜੇ ਕੋਈ ਛੱਡਣਾ ਚਾਹੁੰਦਾ ਤੇ ਸਮਾਜ ਦੇ ਲੋਕ ਨਹੀਂ ਉਹਨੂੰ ਸ਼ਾਇਦ ਛੱਡਣ ਦਿੰਦੇ, ਜਾਂ ਸਮਾਜ ਦੇ ਵਿੱਚ ਜਿਹੜਾ ਉਹਨਾਂ ਦਾ ਔਰਾ ਹੈ ਜਾਂ ਜਿਨ੍ਹਾਂ ਨਾਲ ਉਹ ਰਹਿੰਦੇ ਬਹਿੰਦੇ ਉੱਠਦੇ ਆ, ਉਹਨਾਂ ਦਾ ਵੀ ਸਹਿਚਾਰ ਇਹੋ ਜਿਹਾ ਹੀ।
ਹਾਂਜੀ।
ਨਹੀਂ ਜੀ, ਮਾਫ ਕਰਨਾ, ਮੈਂ ਹੋਰ ਗੱਲ ਕਹੂੰਗਾ। ਸਹਿਚਾਰ ਦੀ ਗੱਲ ਵੱਖਰੀ ਹੈ। ਅੱਗੇ ਦਵਾਈ ਲੈਣ ਜਾਂਦਾ ਬੰਦਾ ਤਾਂ ਸ਼ਹਿਰ ਡਾਕਟਰ ਤੋਂ ਦਵਾਈ ਲੈਣ ਜਾਂਦਾ ਸੀ, ਠੀਕ ਹੈ ਜੀ, ਜਾਂ ਕਿਸੇ ਨੂੰ ਦੁਕਾਨ 'ਤੇ ਲੋੜ ਪੈਂਦੀ ਸੀ ਕੋਈ।
ਹਾਂਜੀ,
ਹਰ ਬੰਦਾ ਕੋਈ ਸਮਾਨ ਘਰੇ ਨਹੀਂ ਲਿਆ ਕੇ ਰੱਖਦਾ, ਦੁਕਾਨ ਤੋਂ ਜਾਂਦਾ, ਕੋਈ ਬਿਸਕੁਟ ਲੈਣ ਜਾਂਦਾ, ਕੋਈ ਦੁੱਧ ਲੈਣ ਜਾਂਦਾ, ਕੋਈ ਖੰਡ ਲੈਣ ਜਾਂਦਾ। ਇਹ ਤਾਂ ਜੀ ਖੰਡ ਨਾਲੋਂ ਵੀ ਸਸਤਾ ਕਰਤਾ ਲੋਕਾਂ ਨੇ। ਹਰ ਗਲੀ ਦੇ ਮੋੜ 'ਤੇ ਲੈ ਲਓ, ਹਰ ਦੁਕਾਨ, ਕਰਿਆਨੇ ਵਾਲੀ ਦੁਕਾਨ ਤੋਂ ਤੱਕ ਸਮਾਨ ਆ ਗਿਆ ਇਹ, ਜਿੱਥੋਂ ਮਰਜ਼ੀ ਲੈ ਲਓ।
ਚਿੱਟਾ
ਹਾਂਜੀ, ਘਰ ਘਰ ਵਿਕੀ ਜਾਂਦਾ ਜੀ। ਜਿਹੜਾ ਵੀ ਬੱਚਾ ਖਾਣ ਲੱਗ ਜਾਂਦਾ ਉਹੀ ਵੇਚਣ ਲੱਗ ਜਾਂਦਾ, ਜਿਹੜਾ ਬੱਚਾ ਖਾਣ ਲੱਗ ਜਾਂਦਾ ਉਹੀ ਵੇਚਣ ਲੱਗ ਜਾਂਦਾ। ਕੀ ਕਰੂਗੀ ਰੋਕ ਕੇ?
ਵੀ ਉਹ ਆਪਦੀ ਤੋੜ ਪੂਰੀ ਕਰਨ ਵਾਸਤੇ ਫਿਰ ਵੇਚਦਾ।
ਬਸ ਉਹ ਆਪਦਾ ਕੋਟਾ ਪੂਰਾ ਕਰਨ ਦੀ ਖਾਤਰ ਗਾਂਹ ਦੂਜਿਆਂ ਨੂੰ ਜ਼ਹਿਰ ਵੰਡ ਰਿਹਾ
ਜਿਵੇਂ ਮੰਨ ਕੇ ਚੱਲੋ ਵੀ ਆਪਾਂ ਕਹਿ ਦਿੰਦੇ ਹਾਂ ਜ਼ੋਮੈਟੋ ਵਾਲੇ, ਉਹ ਕਹਿੰਦੇ ਵੀ ਅਸੀਂ ਤੁਹਾਡੇ ਘਰੇ ਹੋਮ ਡਿਲੀਵਰੀ ਕਰ ਦਾਂਗੇ, ਖਾਣਾ ਤੁਸੀਂ ਆਰਡਰ ਕਰੋ,
ਜੀ। ਸਰ ਇਹ ਤਾਂ ਹੋਮ ਡਿਲੀਵਰੀ, ਤੁਸੀਂ ਹੋਮ ਡਿਲੀਵਰੀ ਕਹਿੰਦੇ ਹੋ, ਹੋਮ ਡਿਲੀਵਰੀ ਨਾਲੋਂ ਵੀ ਜ਼ਿਆਦਾ ਨੇੜੇ ਹੋ ਗਿਆ ਇਹ। ਹਰ ਗਲੀ ਦੇ ਮੋੜ ਤੇ ਲੈ ਲਓ,
ਪੰਦਰਾਂ ਮਿੰਟ ਪੈਣ ਦਿੰਦੇ ਆ ਕਿ ਨਹੀਂ?
ਪੰਦਰਾਂ ਮਿੰਟ ਤਾਂ ਬਹੁਤ ਜ਼ਿਆਦਾ ਹੈ,
ਉਹ ਵੀ ਜਾ।
ਐ ਮਗਰ ਮਗਰ ਫਿਰਦੇ ਲੜੀ।
ਪੰਦਰਾਂ ਮਿੰਟ ਤਾਂ ਬਹੁਤ ਜ਼ਿਆਦਾ ਹੈ। ਮੇਰੇ ਘਰ ਦਾ ਫਾਸਲਾ ਵੀਹ ਫੁੱਟ ਆ ਸੜਕ ਦਾ, ਵੀਹ ਫੁੱਟ ਸੜਕ ਤੋਂ ਸੜਕ ਤੇ ਆਉਣਾ ਘਰ ਚੋਂ, ਠੀਕ ਹੈ, ਇੰਨੇ ਚਿਰ ਚ ਲੈ ਕੇ ਕਰੇ।
ਹਾਂਜੀ, ਤੇ ਚਿੱਟੇ ਵਾਲਿਆਂ ਨੂੰ ਜਾਣਦੇ ਜਿਹੜੇ ਵੇਚਦੇ ਆ?
ਬਾਈ ਜੀ ਵੇਖੋ, ਮੈਂ ਅੱਗੇ ਵੀ ਵੀਡੀਓ ਦੇ ਵਿੱਚ ਇੱਕ ਦੇ ਵਿੱਚ ਕਿਹਾ ਸੀਗਾ ਵੀ ਜਿਹੜਾ ਕੋਈ ਪੁੱਛਣਾ ਚਾਹੁੰਦਾ ਹੋਵੇ ਜਾਂ ਕੋਈ ਕਹਿਣਾ ਚਾਹੁੰਦਾ ਹੋਵੇ, ਮੈਂ ਫੜਾਊਂਗਾ, ਮੈਂ ਦੱਸੂਗਾ ਕੌਣ ਵੇਚਦਾ, ਕੌਣ ਕਰਦਾ, ਪਰ ਮੇਰੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਅਜੇ ਤੱਕ।
ਡਰ ਨਹੀਂ ਲੱਗਦਾ? ਡਰ ਨਹੀਂ ਲੱਗਦਾ?
ਯਾਰ ਡਰ, ਮੇਰਾ ਸ਼ੇਰ ਜਿੱਡਾ ਪੁੱਤ ਗਿਆ, ਮੈਂ ਡਰਨਾ ਕਿਹੜੀ ਗੱਲ ਤੋਂ? ਮੈਂ ਮੈਂ ਤਾਂ ਅਜੇ ਸਿਰ ਤੇ ਕਫਨ ਬੱਧਾ ਹੋਇਆ ਹੈ।
ਚੱਕਿਆ ਗਿਆ ਡਰ? ਚੱਕਿਆ ਗਿਆ ਡਰ?
ਹਾਂ ਬਿਲਕੁਲ ਚੱਕਿਆ ਹੋਇਆ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਆਪਾਂ ਕਿਹੜਾ ਕੋਈ ਕਿਸੇ ਦੇ ਵਿਰੁੱਧ ਬੋਲ ਰਹੇ ਹਾਂ? ਮੈਂ ਤਾਂ ਇਹ ਕਹਿ ਰਿਹਾ ਵੀ ਚਿੱਟਾ ਬੰਦ ਹੋਣਾ ਚਾਹੀਦਾ, ਦਿਲੋਂ ਕਹਿੰਦਾ ਮੈਂ ਤਾਂ ਚਿੱਟਾ ਬੰਦ ਹੋਣਾ ਚਾਹੀਦਾ।
ਜੇ ਅੱਜ ਮੰਨ ਕੇ ਚਲੋ ਤੁਹਾਡੇ ਤੱਕ ਪ੍ਰਸ਼ਾਸਨ ਇਸ ਗੱਲ ਦੀ ਪਹੁੰਚ ਕਰਦਾ ਵੀ ਤੈਨੂੰ ਇਸ ਗੱਲ ਦਾ ਪਤਾ ਵੀ ਕਿਹੜੇ ਕਿਹੜੇ ਬੰਦੇ ਵੇਚਦੇ ਆ, ਤੁਸੀਂ ਦੱਸ ਦੋਗੇ?
ਹਾਂ ਹਾਂ, ਕਿਉਂ ਨਹੀਂ, ਮੈਂ ਦੱਸੂਗਾ।
ਤੇ ਤੁਸੀਂ ਪਹਿਲਾਂ ਪਹੁੰਚ ਕੀਤੀ ਹੈ ਪੁਲਿਸ ਤੱਕ ਜਾਂ ਪ੍ਰਸ਼ਾਸਨ ਤੱਕ?
ਦੇਖੋ ਜੀ, ਮੈਂ ਪੁਲਿਸ ਨੂੰ ਨਾ ਪਹੁੰਚ ਕੀਤੀ ਹੈ, ਪਰ ਲੇਕਿਨ ਮੈਂ ਵੀਡੀਓ ਦੇ ਵਿੱਚ ਬਠਿੰਡੇ ਵਾਲੇ ਮੁੰਡੇ ਆਏ ਸੀ, ਮੈਂ ਵੀਡੀਓ ਦੇ ਵਿੱਚ ਬੋਲਿਆ ਸੀ, ਮੈਂ ਕਿਹਾ ਵੀ ਸ਼ਾਇਦ ਮੇਰੇ ਤੱਕ ਪਹੁੰਚ ਕਰਨਗੇ ਵੀ ਤੂੰ ਦੱਸ ਵੀ ਕਿੱਥੇ ਵਿਕਦਾ ਹੈ।
ਅੱਛਾ, ਹਾਂਜੀ, ਠੀਕ ਹੈ ਜੀ।
ਯਾਰ ਕੀ ਮੇਰੇ ਬੇਟੇ ਨੂੰ ਦੋ ਵਾਰੀ ਫੜਿਆ ਇੱਥੇ ਇਹਨਾਂ ਨੇ ਟੀਕਾ ਲਾਉਂਦੇ ਨੂੰ, ਇਹਨਾਂ ਨੇ ਸੱਜ ਘੜਿਆਂ ਦੇ ਘਰਾਂ ਕੋਲੇ, ਠੀਕ ਹੈ। ਮੈਨੂੰ ਸੱਦਿਆ ਵੀ ਗਿਆ।
ਆਹ ਜਿਹਨੂੰ ਟਿੱਬਾ ਕਹਿੰਦੇ ਜੀ?
ਹਾਂਜੀ ਹਾਂਜੀ, ਮੈਨੂੰ ਸੱਦਿਆ ਵੀ ਗਿਆ ਉੱਥੇ, ਮੈਂ ਮੋਟਰਸਾਈਕਲ ਲੈ ਕੇ ਗਿਆ ਵੀ। ਮੈਂ ਕਿਹਾ ਹਾਂਜੀ ਜਨਾਬ ਦੱਸੋ।
ਹਾਂਜੀ
ਕਹਿੰਦਾ ਵੀ ਤੇਰਾ ਪੁੱਤ ਟੀਕਾ ਲਾਉਂਦਾ ਫੜਿਆ ਸੀ।
ਹਾਂਜੀ।
ਮੈਂ ਕਿਹਾ ਵੀ ਜਿਹੜਾ ਪੁੱਤ ਤੁਸੀਂ ਮੇਰਾ ਟੀਕਾ ਲਾਉਂਦਾ ਫੜਿਆ ਹੈ, ਠੀਕ ਹੈ, ਇਹਨੂੰ ਇਹ ਤਾਂ ਪੁੱਛੋ ਵੀ ਲਿਆਇਆ ਕਿੱਥੋਂ ਹੈ।
ਹਾਂਜੀ, ਹਾਂਜੀ।
ਉਹ ਫਿਰ ਪੁਲਿਸ ਮੁਲਾਜ਼ਮ ਮੈਨੂੰ ਕਹਿੰਦੇ ਜੀ ਅਸੀਂ ਬਾਹਲੀ ਡੂੰਘਾਈ 'ਚ ਨਹੀਂ ਗੱਲ ਕਰਨੀ ਚਾਹੁੰਦੇ, ਤੁਸੀਂ ਆਪਣਾ ਬੱਚਾ ਲੈ ਜਾਓ ਤੇ ਫਿਰ ਕਿਤੇ ਵੇਖਾਂਗੇ।
ਹਾਂਜੀ।
ਉਹਨਾਂ ਨੇ ਮੈਨੂੰ ਇਹ ਗੱਲ ਕਹਿ ਕੇ ਪੱਲਾ ਝਾੜਤਾ।
ਇੱਕ ਤੁਸੀਂ ਇਹ ਗੱਲ ਕਹੀ ਸੀਗੀ ਵੀ ਪਿੱਛੇ ਜੇ ਅਸੀਂ ਚਾਰ ਪੰਜ ਬੰਦਿਆਂ ਨੇ ਰਲ ਕੇ ਕੋਈ ਚਾਰ ਪੰਜ ਜਣੇ ਫੜਾਏ ਵੀ ਸੀ, ਤੇ ਉਹ ਤੁਹਾਡੇ ਆਉਣ ਤੋਂ ਪਹਿਲਾਂ ਪਿੰਡ ਆ ਗਏ?
ਹਾਂ, ਮੈਂ ਫੜਾਏ ਸੀ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਇਹਨਾਂ ਨੂੰ ਫੜਾਇਆ ਸਵੇਰ ਛੇ ਵਜੇ, ਚਾਰ ਬੱਚੇ ਫੜਾਏ ਸੀ, ਮੇਰਾ ਬੇਟਾ ਵੀ ਵਿੱਚੇ ਸੀ।
ਹਾਂਜੀ। ਹਾਂਜੀ।
ਮੈਂ ਫੜਾਇਆ ਤੇ ਸਮਝ ਲਓ ਵੀ ਇਹ ਸਾਢੇ ਕੁ ਨੌ ਵਜੇ ਨੂੰ ਮੇਰੇ ਕੋਲੇ ਆ ਗਏ ਸੀ।
ਘਰੇ?
ਹਾਂ, ਤੇ ਇਹੀ ਮੁੰਡਾ ਜਿਹੜਾ ਮਰਨ ਵਾਲਾ ਗੋਲਡੀ, ਇਹ ਮੈਨੂੰ ਆ ਕੇ ਕਹਿੰਦਾ ਸਾਡਾ ਕੀ ਕਰ ਲਿਆ ਕਿਸੇ ਨੇ, ਕਹਿੰਦਾ ਆ ਵੇਖ ਲੈ ਯਾਰ ਤਾਂ ਘਰੇ ਆ ਗਈ।
ਹਾਂਜੀ। ਅੱਛਾ, ਜਿਹੜਾ ਬੰਟੀ ਦੇ ਨਾਲ ਸੀ ਗੋਲਡੀ, ਉਹ ਵੀ ਮਰ ਗਿਆ, ਗੋਲਡੀ ਵੀ ਮਰ ਗਿਆ, ਬੰਟੀ ਵੀ ਦੁਨੀਆ ਤੋਂ ਚਲਾ ਗਿਆ।
ਬੰਟੀ ਦੇ ਨਾਲ ਸੀ ਮੁੰਡਾ ਇਹ। ਉਹ ਗੋਲਡੀ ਵੀ ਛੱਡ ਗਿਆ ਦੁਨੀਆ, ਬੰਟੀ ਵੀ ਦੁਨੀਆ ਛੱਡ ਗਿਆ, ਤੇ ਉਹ ਮੁੰਡਾ ਰੋਬਨ ਵੀ ਛੱਡ ਗਿਆ ਦੁਨੀਆ।
ਹਾਂਜੀ।
ਠੀਕ ਹੈ ਜੀ।
ਇੱਕ ਦੀ ਅੱਜ ਮੌਤ ਹੋਈ ਹੈ।
ਤੇ ਅੱਜ ਉਹ ਮੁੰਡਾ ਹੈਗਾ ਤੋਤੀ ਤੋਤੀ ਆ ਸਾਡੇ ਘਰਾਂ ਦਾ, ਠੀਕ ਹੈ, ਚਾਚੇ ਦਾ ਪੋਤੀ ਹੈ ਇੱਧਰੋਂ, ਉਹ ਵੀ ਛੱਡ ਗਿਆ ਦੁਨੀਆ।
ਹਾਂਜੀ। ਉਹ ਉਹਦਾ ਕੀ ਕਾਰਨ ਬਣਿਆ ਜੀ ਮੌਤ ਦਾ?
ਦੇਖੋ ਜੀ, ਉਹਨੂੰ ਨਸ਼ੇ ਦੀ ਤੋੜ ਲੱਗੀ ਹੋਈ ਸੀ, ਠੀਕ ਹੈ।
ਹਾਂਜੀ।
ਘਰਦਿਆਂ ਤੋਂ ਕੋਈ ਪੈਸਾ ਧੇਲਾ ਮੰਗਦਾ ਸੀ, ਘਰਦਿਆਂ ਨੂੰ ਕੁੱਟ ਮਾਰ ਕੇ ਘਰੋਂ ਕੱਢਤਾ, ਮਗਰੋਂ ਉਹਨੇ ਕੰਜਰ ਨੇ ਫਾਹਾ ਲਾ ਲਿਆ।
ਹਾਂਜੀ।
ਉਹਦੇ ਕੋਲੇ ਪੈਸੇ ਧੇਲੇ ਹੈ ਨਹੀਂ ਸੀਗੇ, ਗਾਂਹ ਵਾਲੇ ਫਰੀ ਤਾਂ ਦਿੰਦੇ ਹੀ ਨਹੀਂ ਜੀ ਇਹ ਚੀਜ਼।
ਇਹ ਜੇ ਆਪਾਂ ਚਾਹੀਏ ਇਸ ਚਿੱਟੇ ਦੀ ਹਨੇਰੀ ਨੂੰ ਰੋਕਣਾ, ਆਪ ਹੀ ਸਿਆਣਿਆਂ ਨੇ ਕਿਹਾ ਵੀ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ।
ਮਾਫ ਕਰਨਾ, ਤੁਸੀਂ ਗੱਲ ਕਹਿ ਰਹੇ ਹੋ ਵੀ ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ।
ਚਿੱਟਾ। ਹਾਂਜੀ। ਹਾਂਜੀ।
ਮੈਂ ਤੁਹਾਨੂੰ ਇਸੇ ਗੱਲ ਤੇ ਗੱਲ ਕਰਦਾ ਵੀ ਜਿੰਨਾ ਚਿਰ ਮਾਵਾਂ ਘਰਾਂ 'ਚ ਬਹਿ ਕੇ ਰੋਣ ਪਿੱਟਣੀ ਕਰੀ ਜਾਣਗੀਆਂ, ਉਹਨਾਂ ਚਿਰ ਕੁਛ ਨਹੀਂ ਬਣ ਸਕਦਾ।
ਹਾਂਜੀ। ਹਾਂਜੀ।
ਜੇ ਸਾਰੀਆਂ ਮਾਵਾਂ ਇਕੱਠੀਆਂ ਹੋ ਕੇ ਸੜਕ ਤੇ ਰੌਲਾ ਪਾਉਣਗੀਆਂ ਤਾਂ ਮੇਰੇ ਵਰਗਾ ਉੱਠ ਕੇ ਉਹਨਾਂ ਦੇ ਮੂਹਰੇ ਲੱਗ ਜਾਊਗਾ, ਨਹੀਂ ਤਾਂ ਨਹੀਂ। ਕਿਉਂਕਿ ਕਿਉਂ ਮੈਂ ਇਹ ਗੱਲ ਕਹਿੰਦਾ, ਮੈਂ ਅੱਜ ਦਾ ਮੁੰਡਾ ਜਿੰਦਾ ਹੈ ਸਾਡਾ, ਉਹ ਅੱਜ ਸਾਹਾਂ ਤੇ ਪਿਆ ਹੈ।
ਹਾਂਜੀ। ਹਾਂਜੀ।
ਉਸ ਦੇ ਭਰਾ ਨੇ ਤੇ ਉਹਦੀ ਮਾਂ ਨੇ ਮੈਨੂੰ ਧੀਆਂ ਦੀਆਂ ਗਾਲਾਂ ਕੱਢੀਆਂ ਸੀ। ਉਹਦੇ ਪੁੱਤ ਦੇ ਮੈਂ ਸੋਟੀ ਮਾਰੀ ਸੀ ਵੀ ਤੁਸੀਂ ਚਿੱਟਾ ਪੀਣੋਂ ਹਟ ਜਾਓ। ਉਹਨੇ ਮੇਰੇ ਇੱਥੇ ਪੁਲੀ ਦੇ ਉੱਤੇ ਆ ਕੇ ਮੇਰੇ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਮੈਨੂੰ ਪੂਰੇ ਜ਼ੋਰ ਨਾਲ। ਮੈਨੂੰ ਜੇ ਇਹੀ ਗੱਲ ਉਹਦੇ ਉਹ ਕਹਿੰਦੀ ਪੁੱਤ ਮੈਂ ਖੜੀ ਆ, ਮੇਰੇ ਖੜੀ ਤੋਂ ਦੋ ਹੋਰ ਠੋਕ ਦੇ, ਤੇ ਅੱਜ ਸਾਡੇ ਪਿੰਡ ਦਾ ਹੋਰ ਮਾਹੌਲ ਹੋਰ ਹੋਣਾ ਸੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਦੋਸਤੋ, ਦੇਖੋ ਕਿ ਪਤਾ ਹੈ ਜਿਹੜਾ ਨਸ਼ੇ ਦੀ ਚਪੇਟ ਦੇ ਵਿੱਚ ਆ ਗਿਆ ਉਹਨੇ ਕਿਤੇ ਨਾ ਕਿਤੋਂ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਮੋਮਬੱਤੀ ਜਗਾਈ ਜਾਂਦੀ ਹੈ ਮੋਮਬੱਤੀ ਦਾ ਧਾਗਾ ਤਾਂ ਮੱਚਦਾ ਹੀ ਹੈ, ਨਾਲ ਉਹ ਮੋਮ ਨੂੰ ਵੀ ਪਿਘਲਾ ਦਿੰਦਾ ਹੈ। ਨਸ਼ੇ ਵਾਲੇ ਦਾ ਸਰੀਰ ਕੁਛ ਇਸੇ ਤਰੀਕੇ ਦਾ ਹੋ ਜਾਂਦਾ ਹੈ। ਪਰ ਦੋਸਤੋ, ਜੇਕਰ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਜਾਵੇ, ਨਸ਼ਾ ਤਸਕਰਾਂ ਨੂੰ, ਨਸ਼ਾ ਲਾਉਣ ਵਾਲੇ ਜਾਂ ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਦੀ ਗਵਾਹੀ ਪਾ ਕੇ ਫੜਿਆ ਜਾਵੇ ਤੇ ਮੇਰਾ ਖਿਆਲ ਆ ਵੀ ਬੜੀ ਛੇਤੀ ਇਹਦਾ ਹੱਲ ਹੋ ਸਕਦਾ।
ਹਾਂਜੀ ਹਾਂਜੀ।
ਤੇ ਉਸ ਚੀਜ਼ ਦੇ ਉੱਤੇ ਪ੍ਰਸ਼ਾਸਨ ਵੀ ਸੁੱਤਾ ਪਿਆ, ਸਰਕਾਰਾਂ ਵੀ ਸੁੱਤੀਆਂ ਪਈਆਂ, ਚਾਹੇ ਉਹ ਜਿਹੜੀਆਂ ਮਰਜ਼ੀ ਹੋਣ, ਜਿਨ੍ਹਾਂ ਨੇ ਚਾਰ ਮਹੀਨਿਆਂ ਦੀਆਂ ਸੌਹਾਂ ਖਾਧੀਆਂ, ਜਿਨ੍ਹਾਂ ਨੇ ਚਾਰ ਹਫ਼ਤਿਆਂ ਦੀਆਂ ਸੌਹਾਂ ਖਾਧੀਆਂ, ਜਿਨ੍ਹਾਂ ਨੇ ਚਾਰ ਦਿਨਾਂ ਦੀਆਂ ਸੌਹਾਂ ਖਾਧੀਆਂ, ਚਾਹੇ ਕੋਈ ਵੀ ਸਰਕਾਰ ਹੈ। ਹਾਲੇ ਤੱਕ ਜੇ ਸਰਕਾਰ ਪਿੱਛੇ ਜੇ ਨਾ ਇੱਕ ਬਸੰਤ, ਮਾਫ ਕਰਨਾ ਜੀ, ਮੇਰੇ ਦਿਮਾਗ 'ਚ ਗੱਲ ਆਈ, ਬਸੰਤ ਪੰਚਮੀ ਦੇ ਉੱਤੇ ਪਤੰਗ ਉਡਾਏ ਜਾਂਦੇ ਆ।
ਜੀ।
ਬਸੰਤ ਪੰਚਮੀ ਵਾਲੇ ਦਿਨ ਚਾਈਨਾ ਡੋਰ ਦੇ ਨਾਲ ਬੱਚੇ ਪਤੰਗ ਉਡਾਉਂਦੇ ਆ।
ਜੀ।
ਉਹ ਚਾਈਨਾ ਡੋਰ ਫੜਨ ਵਾਲਿਆਂ ਨੂੰ ਪੁਲਿਸ ਨੇ ਬੜੀ ਗਰਦ ਭਜਾਈ, ਗਲੀਆਂ ਦੇ ਵਿੱਚ ਬੜੇ ਭੱਜੇ, ਕਿਉਂਕਿ ਚਾਈਨਾ ਡੋਰ ਦਾ ਜੇਕਰ ਧਾਗਾ ਟੁੱਟ ਜਾਂਦਾ ਸੀ, ਕਿਸੇ ਦੇ ਗਲ 'ਚ ਫਿਰ ਜਾਂਦਾ ਸੀ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ।
ਹੋਈਆਂ ਵੀ ਹੈ।
ਕਈਆਂ ਦੀਆਂ ਹੋਈਆਂ ਵੀ। ਚਾਈਨਾ ਡੋਰ ਨਹੀਂ ਬੰਦ ਕਰ ਸਕੇ,
ਹਾਂਜੀ।
ਚਾਈਨਾ ਡੋਰ ਵਿਕਣੀ ਬੰਦ ਨਹੀਂ ਕਰ ਸਕੇ, ਤੇ ਚਿੱਟੇ ਨੂੰ ਬੰਦ ਕਰਨ ਦੀਆਂ ਜਾਂ ਕਹਿ ਦਿੰਦੇ ਆ ਕਿ ਅੱਜ ਜਿਹੜੀ ਮੁਹਿੰਮ ਚੱਲ ਰਹੀ ਹੈ ਪਿਛਲੇ ਛੇ ਮਹੀਨਿਆਂ ਤੋਂ ਵੀ ਚਿੱਟੇ ਦੇ ਖਿਲਾਫ ਜਿਹੜੀ ਮੁਹਿੰਮ ਇਹਨਾਂ ਨੇ ਚਲਾਈ ਹੈ ਜਾਂ ਪੀਲਾ ਪੰਜਾ ਜਿਹੜਾ ਸਰਕਾਰ ਨੇ ਚਲਾਇਆ, ਉਹ ਖੋਖਲੇ ਦਾਅਵੇ ਲੱਗਦੇ ਆ।
ਜੀ।
ਤੇ ਇਹਨਾਂ ਦਾਅਵਿਆਂ ਦਾ ਜਿਹੜਾ ਅੱਜ ਸਰਕਾਰ ਦੇ ਸਾਹਮਣੇ ਸਾਰਾ ਭਾਂਡਾ ਫੁੱਟ ਰਿਹਾ। ਮੇਰੀ ਸਾਰੇ ਪ੍ਰਸ਼ਾਸਨ ਨੂੰ, ਸਾਰੇ ਲੋਕਾਂ ਨੂੰ, ਜਿਨ੍ਹਾਂ ਦੇ ਘਰਾਂ ਦੇ ਅੰਦਰ ਇਹ ਬੱਚੇ ਨਸ਼ੇ ਦੀ ਇਸ ਚਿੱਟੇ ਦੀ ਚਪੇਟ ਦੇ ਵਿੱਚ ਆ ਗਏ ਹੈ, ਉਹਨਾਂ ਨੂੰ ਵੀ ਇਹੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਸੰਗਲ ਪਾ ਲਓ ਕੁੱਤਿਆਂ ਦੀ ਤਰ੍ਹਾਂ। ਮਾਫ ਕਰਨਾ, ਮੈਂ ਸ਼ਬਦ ਯੂਜ਼ ਕਰ ਰਿਹਾ ਵੀ ਉਹਨਾਂ ਨੂੰ ਘਰਾਂ ਦੇ ਵਿੱਚ ਕੁੱਤਿਆਂ ਦੀ ਤਰ੍ਹਾਂ ਸੰਗਲ ਪਾ ਲਓ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬੰਨ੍ਹ ਲਓ। ਹੋ ਸਕਦਾ ਵੀ ਉਹ ਚਾਰ ਦਿਨ ਵੱਧ ਆਪਦੀ ਜ਼ਿੰਦਗੀ ਤੇ ਕੱਢ ਜਾਣ। ਇੱਕ ਮੇਰੇ ਖਬਰ ਜ਼ਿਹਨ ਦੇ ਵਿੱਚ ਹੋਰ ਆਈ ਹੈ ਕਿ ਜਿੰਨੇ ਵੀ ਬੱਚੇ ਚਿੱਟੇ ਦਾ ਸੇਵਨ ਕਰਦੇ ਆ, ਚਿੱਟੇ ਦਾ ਟੀਕਾ ਲਾਉਂਦੇ ਆ, ਉਹਨਾਂ ਨੂੰ ਏਡਜ਼ ਪੋਜ਼ੀਟਿਵ ਵੀ ਪਾਇਆ ਗਿਆ ਕਈਆਂ ਨੂੰ।
ਜੀ। ਹੋ ਜਾਂਦਾ ਜਨਾਬ ਜੀ। ਇਹ ਪਾਣੀ ਕਿਹੜਾ ਵੇਖਦੇ ਆ, ਇਹ ਪਤਾ ਨਹੀਂ ਕਿੱਥੋਂ ਗੰਦਾ ਪਾਣੀ ਲੈ ਲੈਣਾ ਹੈ, ਕਿੱਥੋਂ ਇੱਕ ਦੂਜੇ ਨਾਲ ਟੀਕਾ ਲਾ ਲੈਣਾ, ਕੋਈ ਇਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ।
ਹਾਂਜੀ। ਅੱਛਾ, ਪਾਣੀ ਚਿੱਟੇ ਦੇ ਵਿੱਚ ਪਾਣੀ ਮਿਲਾਉਣਾ ਪੈਂਦਾ।
ਜੀ ਹਾਂ, ਇਹ ਚਿੱਟਾ ਤਾਂ ਇੱਕ ਨਾਂ ਦਿੱਤਾ ਹੋਇਆ ਜਨਾਬ ਜੀ, ਮੈਂ ਉਹਦੀ ਲੱਤ ਥੱਲੋਂ ਦੀ ਲੰਘ ਜੂਆਂ, ਕੋਈ ਸਾਬਤ ਕਰ ਦੇਵੇ ਵੀ ਆਹ ਚਿੱਟਾ ਹੈ।
ਠੀਕ ਹੈ ਜੀ।
ਚਾ ਚਿੱਟਾ ਜਿਹੜਾ ਸੀ ਨਾ, ਚਿੱਟਾ ਅਸੀਂ ਸੰਨ ਅਠਾਸੀ ਦੇ ਵਿੱਚ, ਮੈਂ ਉਦੋਂ ਕਨੈਕਟਰੀ ਕਰਦਾ ਹੁੰਦਾ ਸੀ, ਅਸੀਂ ਬੰਬੇ ਵੇਖਿਆ ਸੀ, ਉਹ ਵੀ ਅੰਗਰੇਜ਼ਾਂ ਕੋਲ।
ਠੀਕ ਹੈ ਜੀ।
ਠੀਕ ਹੈ ਨਾ ਜੀ? ਇਹ ਤਾਂ ਐਵੇਂ ਇੱਕ ਇਹਨਾਂ ਦਾ ਟੌਪਿਕ ਬਣਾਇਆ ਹੋਇਆ ਚਿੱਟਾ, ਇਹ ਤਾਂ ਕੋਈ ਕੈਮੀਕਲ ਆ ਜਿਹੜਾ ਬੱਚਿਆਂ ਨੂੰ ਦੇ ਰਹੇ ਆ।
ਓਕੇ, ਵੀ ਜਿਹੜਾ ਇਹ ਇਹ ਜਿਹੜਾ ਪਾਣੀ ਹੈ ਉਹ ਉਹ ਜਿਹੜਾ ਟੀਕਿਆਂ ਨਾਲ ਪਾਣੀ ਆਉਂਦਾ ਹੈ।
ਇਹ ਇਹ ਨਹੀਂ ਪੈਂਦੇ ਹਾਂਜੀ, ਟੀਕਿਆਂ ਨਾਲ ਨਹੀਂ, ਇਹ ਤਾਂ ਇਹ ਨਹੀਂ ਪਤਾ ਇਹਨਾਂ ਨੇ ਨਾਲੀ ਚੋਂ ਭਰ ਲੈਣਾ ਹੈ, ਇਹ ਨਹੀਂ ਪਤਾ ਇਹਨਾਂ ਨੇ ਟੋਬੇ ਚੋਂ ਭਰ ਲੈਣਾ ਹੈ।
ਅੱਛਾ। ਅੱਛਾ।
ਕਈ ਵਾਰੀ ਕੋਈ ਪਾਣੀ ਪੀ ਕੇ ਸੁੱਟ ਗਿਆ ਬੋਤਲ, ਉਹਦੇ ਚੋਂ ਪਾਣੀ ਭਰ ਲੈਣਾ ਹੈ।
ਹਾਂਜੀ।
ਇਹ ਨਹੀਂ ਵੇਂਦੇ ਕੁਛ ਵੀ।
ਵੀ ਜਿਵੇਂ ਮੰਨ ਕੇ ਚਲੋ ਟੋਭੇ ਦੇ ਵਿੱਚ ਕੋਈ ਮਲੇਰੀਏ ਨਾਲ ਮੱਛਰਾਂ ਨਾਲ ਭਰਿਆ ਹੋਇਆ ਪਾਣੀ ਹੈ, ਇਹ ਉੱਥੋਂ ਵੀ ਭਰ ਲੈਣ।
ਹਾਂ ਹਾਂ, ਇਹ ਨਹੀਂ ਕੋਈ, ਇਹ ਨਹੀਂ ਵੇਂਦੇ ਇਹਨਾਂ ਦੇ, ਤਾਂ ਹੀ ਬੱਚਿਆਂ ਦੇ ਅੰਦਰ ਅਟੈਕ ਜ਼ਿਆਦਾ ਹੋ ਰਿਹਾ ਇਹ ਚੀਜ਼ ਦਾ। ਇੱਕ ਤਾਂ ਉਹ ਕੈਮੀਕਲ ਹੈ, ਇੱਕ ਉਹ ਜਿਹੜਾ ਗੰਦਾ ਪਾਣੀ ਹੈ, ਉਹ ਦੋਨੇ ਚੀਜ਼ਾਂ ਮਿਕਸ ਹੋ ਜਾਂਦੀਆਂ, ਉਦੋਂ ਅਟੈਕ ਹੋ ਜਾਂਦਾ ਇਹਨਾਂ ਨੂੰ।
ਠੀਕ ਹੈ ਵੀ। ਤੇ ਫਿਰ ਜਿਹੜਾ ਉਹ ਟੀਕਾ ਉਹ ਵੀ ਇੱਕ ਦੂਜੇ ਨਾਲ,
ਇੱਕ ਦੂਜੇ।
ਇਹ ਇੱਕ ਦੂਜੇ ਨਾਲ ਸਾਂਝਾ ਕਰਦੇ ਆ, ਅੱਧਾ ਉਹਦੇ ਲਾਉਂਦੇ, ਅੱਧਾ ਉਹਦੇ ਲਾਉਂਦੇ ਆ। ਉਹ ਖੂਨ ਵਿੱਚੋਂ ਖਿੱਚ ਕੇ ਅੱਧਾ ਕਰ ਲੈਂਦੇ ਆ ਉਹਨੂੰ, ਫਿਰ ਭਰ ਕੇ ਦੂਜੇ ਦੇ ਵਿੱਚ ਵੀ ਲਾਉਂਦੇ ਆ ਇਹ।
ਠੀਕ ਹੈ, ਜਿਹੜਾ ਜਦੋਂ ਟੀਕਾ ਲਾਉਂਦੇ ਉਹਦੇ ਚੋਂ ਪਹਿਲਾਂ ਬਲੱਡ ਖਿੱਚਦੇ ਆ ਬਾਹਰ।
ਹਾਂਜੀ, ਉਹ ਜਦੋਂ ਟੀਕਾ ਲਾਉਂਦੇ ਆ ਨਾ ਪਹਿਲਾਂ ਨਾੜ ਦੇ ਵਿੱਚ, ਫਿਰ ਉਹਨੂੰ ਬਲੱਡ ਖਿੱਚ ਲੈਂਦੇ ਆ, ਬਲੱਡ ਦੇ ਵਿੱਚ ਮਿਕਸ ਕਰਕੇ ਦੁਬਾਰਾ ਫੇਰ ਲਾਉਂਦੇ ਆ ਉਹਨੂੰ।
ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਸਾਡੀਆਂ ਇਹਨਾਂ ਗੱਲਾਂ ਤੇ ਗੌਰ ਕੀਤਾ ਜਾਵੇ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹ ਜਿਹੜੀ ਹਨੇਰੀ ਚੱਲੀ ਹੈ, ਇਹ ਹਨੇਰੀ ਜਲਦੀ ਤੋਂ ਜਲਦੀ ਖਤਮ ਹੋ ਜਾਵੇ ਤਾਂ ਚੰਗਾ ਹੈ। ਦੋਸਤੋ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਜਿਹੜੇ ਘਰਾਂ ਦੇ ਮਗਦੇ ਦੀਵੇ ਹੈ, ਹਾਲੇ ਜਿਹੜੇ ਘਰਾਂ ਦੇ ਦੀਵਿਆਂ ਦੇ ਵਿੱਚ ਥੋੜ੍ਹਾ ਬਹੁਤਾ ਤੇਲ ਬਚਿਆ ਜਾਂ ਉਹਨਾਂ ਦੇ ਵਿੱਚ ਹੋਰ ਜਿਉਣ ਦੀ ਜਿਹੜੀ ਸ਼ਮਤਾ ਉਹ ਪੈ ਪੈਦਾ ਕੀਤੀ ਜਾ ਸਕੇ, ਉਹਨਾਂ ਨੂੰ ਬਚਾਇਆ ਜਾ ਸਕੇ। ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਗੱਲਾਂ ਕਰਦੇ ਹਾਂ, ਅਗਰ ਕਿਸੇ ਪ੍ਰਸ਼ਾਸਨ ਨੂੰ ਸਾਡੀ ਗੱਲ ਚੁੱਭਦੀ ਹੋਵੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਸਾਡੀ ਗੱਲ ਇਹ ਚੁੱਭਦੀ ਹੋਵੇ, ਉਹਦੇ ਲਈ ਵੀ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ। ਪਰ ਜਿਹੜਾ ਪਰਿਵਾਰ
ਅਸੀਂ ਤਾਂ ਇਹ ਕਹਿੰਦੇ ਆ ਵੀ ਕੋਈ ਸਾਡਾ ਸਾਥ ਦਿੱਤਾ ਜਾਵੇ।
ਸਾਡਾ ਜਿਹੜੇ ਘਰਾਂ ਦੇ ਦੀਵੇ ਬੁਝ ਰਹੇ ਆ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਦੀਵਿਆਂ ਦੇ ਨਾਲ ਇੱਕ ਕੂੜੇ ਦੀ ਜਿਹੜੀ ਇਹਨਾਂ ਨੇ ਕੰਧ ਖੜ੍ਹੀ ਕੀਤੀ ਹੈ ਉਹਨੂੰ ਢਾਹ ਕੇ ਆਪਣੇ ਹੱਥਾਂ ਦੇ ਨਾਲ ਉਹਨਾਂ ਦੀਵਿਆਂ ਦੀ ਲੋਅ ਨੂੰ ਬਚਾਈਏ। ਇੰਨੀਆਂ ਕੁ ਗੱਲਾਂ ਸਾਡੀਆਂ ਪ੍ਰਵਾਨ ਕਰਿਓ ਜੀ। ਧੰਨਵਾਦ। ਤੁਹਾਡੀ ਆਵਾਜ਼ ਨਾ ਭੈਣੇ ਘੱਟ ਆਈ ਹੈ, ਤੁਸੀਂ ਥੋੜ੍ਹਾ ਹੋਰ ਉੱਚੀ ਬੋਲੋ।